ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਬੈਠਣ ਇੱਕ ਸਾਡੇ ਉਹ ਬਲਦੀ ਸਿੰਘ ਜਿਨ੍ਹਾਂ ਦੀਆਂ ਸਜਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਹਾਲੇ ਰਿਹਾਈ ਬਹੁਤ ਦੂਰ ਦੀ ਗੱਲ ਹੈ ਉਹਨਾਂ ਲਈ ਨਾ ਜ਼ਮਾਨਤਾਂ ਤੇ ਨਾ ਛੁੱਟੀਆਂ ਤੇ ਦੂਜੇ ਪਾਸੇ ਸਾਡੇ ਜੁਗਰੂਗੜ ਬੈਠੇ ਜਿਹੜੇ ਬੰਦੀ ਸਿੰਘ ਆ ਉਹਨਾਂ ਦੀਆਂ ਹਲੇ ਜਿਹੜੀਆਂ ਕੇਸਾਂ ਦੀਆਂ ਕਾਰਵਾਈਆਂ ਨੇ ਜਿਹੜਾ ਟ੍ਰਾਇਲ ਹੈ ਉਹ ਚਲਾਇਆ ਵੀ ਨਹੀਂ ਜਾ ਰਿਹਾ ਕਿੰਨਾ ਕਿਸੇ ਕੇਸ ਤੋਂ ਪਿਛਲੇ 1 ਸਾਲ ਤੋਂ ਉਹ ਜੇਲਾ ਵਿੱਚ ਬੰਦ ਨੇ ਭੁਖੜਤਾਲਤੇ ਨੇ ਪਿਛਲੇ 8 ਦਿਨਾਂ ਤੋਂ ਲੈ ਕੇ 30 ਸਿੰਘ ਸਾਡੇ ਅੰਬਸਰ ਦੇਲ ਦੇ ਵਿੱਚ ਭੁਖੜਤਾਲਤੇ ਨੇ ਉਹਨਾਂ ਦੇ ਪ੍ਰਵਾਹ ਭੁਖੜਤਾਲਤੇ ਨੇ ਜਿੰਨਾ ਵਿੱਚੋਂ ਪਤਾ ਲੱਗਿਆ ਕਿ ਭਾਈ ਬਸੰਤ ਸਿੰਘ ਤੇ ਚਾਚਾ ਹਰਜੀਤ ਸਿੰਘ ਦੀ ਹਾਲ ਜਿਹੜੀ ਉਹ ਗੰਭੀਰ ਬਣੀ ਹੋਈ ਆ ਸੋਚਣ ਵਾਲੀ ਗੱਲ ਆ ਕਿ ਇਹ ਕੌਣ ਲੋਕ ਨੇ ਜਿਹੜੇ 30 30 35 35 ਸਾਲ ਜੇਲ੍ਹਾਂ ਤੋਂ ਬੰਦ ਜੇਲ੍ਹਾਂ 'ਚ ਬੰਦ ਨੇ ਇਹਨਾਂ ਦੇ ਕੋਈ ਨਿੱਜੀ ਮਸਲੇ ਸੀ ਇਹਨਾਂ ਦੇ ਵੀ ਘਰ ਦੇ ਰੌਲੇ ਸੀ ਇਹ ਕਿਹਦੀ خاطر ਜੇਲਾਂ 'ਚ ਬੈਠੇ ਆ ਉਹਨਾਂ ਦੇ ਪਰਿਵਾਰ ਵੀ ਉੱਜੜ ਗਏ ਜੇ ਆਪਾਂ ਗੱਲ ਕਰੀਏ ਭਾਈ ਅਮਰਪਾਲ ਸਿੰਘ ਦੀ ਬਧੀਆ ਆਪਣਾ ਕਾਰੋਬਾਰ ਛੱਡ ਕੇ ਦੁਬਈ ਦੇ ਵਿੱਚੋਂ ਪੰਜਾਬ ਆਇਆ ਜਿੰਨਾਂ 'ਚ ਰਲਕ ਹੁੰਦੀ ਆ ਅਣਖ ਹੁੰਦੀ ਆ ਜਿੰਨਾਂ 'ਚ ਦਰਦ ਹੁੰਦਾ ਆਪਣੀ ਕੌਮ ਦਾ ਆਪਣੀ ਮਿੱਟੀ ਦਾ ਉਹ ਆਉਂਦੇ ਨੇ ਉਹ ਲੜਦੇ ਵੀ ਨੇ ਉਹ ਕਰਵਾਨ ਵੀ ਹੋ ਜਾਂਦੇ ਨੇ ਲਗਾਤਾਰ ਸਿੱਖੀ ਦਾ ਪ੍ਰਚਾਰ ਬਹੁਤ ਨੌਜਵਾਨੀ ਨਸ਼ਾ ਤੇ ਰਾਜਨੀਤੀ ਇਤਿਹਾਸ ਨਾਲ ਜੋੜੀ ਬਹੁਤ ਨੌਜਵਾਨ ਮੈਨੂੰ ਮਿਲਦੇ ਜਦੋਂ ਮੈਂ ਕਦੇ ਪਿੰਡਾਂ 'ਚ ਬੋਲਣ ਜਾਂਦਾ ਸੀ ਦਿਮਾਗਲੇ ਸਜਾਏ ਹੁੰਦੇ ਇੱਕੋ ਹੀ ਗੱਲ ਕਹਿੰਦੇ ਕਈ ਭਾਈ ਕਈ ਸਾਲ ਚਿੱਟਾ ਪੀਤਾ ਪਰ ਭਾਈ ਅਮਰਤਾਲ ਜੀਆ ਗੱਲਾਂ ਸੁਣ ਕੇ ਉਹਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਅਸੀਂ ਚਿੱਟਾ ਛੱਡ ਚੁੱਕੇ ਆ ਉਹ ਬੰਦੇ ਕਦੇ ਵੀ ਹਕੂਮਤਾਂ ਨੂੰ ਭਾਉਦੇ ਨਹੀਂ ਹੁੰਦੇ ਜਦ ਇਹ ਹਕੂਮਤਾਂ ਬਰਦਾਸ਼ਤ ਨਹੀਂ ਕਰਦੀਆਂ ਹੁੰਦੀਆਂ ਉਹਨਾਂ ਬੰਦਿਆਂ ਨੂੰ ਜਿਹੜੇ ਬੰਦੇ ਆਪਣੀ ਸੁੱਤੀ ਹੋਈ ਕੌਮ ਨੂੰ ਜਗਾਉਂਦੇ ਨੇ ਜਿਹੜੇ ਇਨਸਾਨ ਆਪਣੀ ਕੌਮ ਨੂੰ ਸੰਘਰਸ਼ਾਂ ਦੇ ਰਾਹ ਤੋਰਦੇ ਨੇ ਜਿਹੜੇ ਇਨਸਾਨ ਆਪਣੇ ਹੱਕਾਂ ਲਈ ਆਪਣੇ ਇਨਸਾਫ ਲਈ ਲੜਨਾ ਸਿਖਾਉਂਦੇ ਨੇ ਸੋ ਇਸੇ ਕਰਕੇ ਇਹ ਨਿਸ਼ਾਨੇ ਤੇ ਆਏ ਤੇ ਐਨਐਸਏ ਲਾ ਕੇ ਫੋਰਸਾਂ ਵਗਾ ਕੇ ਸੈਂਟਰ ਤੋਂ ਤੇ ਡਿਬਰੂਗੜ੍ਹ ਜੇਲ੍ਹ ਚ ਬੰਦ ਕਰਤੇ ਅੱਜ ਦੇਖਿਆ ਹੁਣ ਆ 4 ਦਿਨ ਪਹਿਲਾਂ ਕਿਸੇ ਸਿੰਘ ਨੇ ਹਰਜੋਤ ਸਿੰਘ ਜਿਹੜਾ ਬੈਂਸ ਮੰਤਰੀ ਆ ਉਹਨੂੰ ਗੁਰੂ ਘਰ ਘੇਰ ਲਿਆ ਸੀ ਕਿ ਤੁਸੀਂ ਐਨਐਸਏ ਲਾਈ ਐ ਉਹ ਉੱਥੇ ਮੁਕਰ ਜਾਂਦਾ ਕਿ ਐਨਐਸਏ ਅਸੀਂ ਨਹੀਂ ਲਾਈ ਐ ਐਨਐਸਏ ਸੈਂਟਰ ਨੇ ਲਾਈ ਐ ਸਾਨੂੰ ਇਹ ਗੱਲ ਇੱਕ ਤਾਂ ਸਪਸ਼ਟ ਹੋਣੀ ਚਾਹੀਦੀ ਹੈ ਕਿ ਜਿਹੜੀ ਐਨਐਸਏ ਲੱਗੀ ਹੈ ਉਹ ਐਨਐਸਏ ਪੰਜਾਬ ਸਰਕਾਰ ਦੇ ਕਹਿਣ ਦੇ ਉੱਤੇ ਇਹਨਾਂ ਨੇ ਰეკਮੈਂਡ ਕਰਕੇ ਭੇਜਿਆ ਸੈਂਟਰ ਤੋਂ ਸਹਿਮਤੀ ਲਈ ਹੈ ਤਾਂ ਜਾ ਕੇ ਐਨਐਸਏ ਲੱਗੀ ਹੈ ਤੇ ਜਿਹੜੇ ਡਿਗਰੂਗੜ ਬੈਠੇ ਸਾਡੇ ਬੰਦੀ ਸਿੰਘ ਆ ਉਹਨਾਂ ਦੀ ਰੋਜ਼ ਦੀ ਜਿਹੀ ਜ਼ਿੰਦਗੀ ਹੈ ਉਹਨਾਂ ਦਾ ਖਾਣ ਪੀਣ ਪਹਿਨਣ ਉਹ ਢੀਸੀ ਅੰਮ੍ਰਿਤਸਰ ਦੀ ਦੇਖ ਰੇਖ ਚ ਹੁੰਦਾ ਹੈ ਇੱਥੇ ਸਪਸ਼ਟ ਹੈ ਇਹ ਮੁਕਰਦੇ ਐ ਕਿ ਸੈਂਟਰ ਨੇ ਲਾਈ ਹੈ ਸੈਂਟਰ ਦੀ ਸਾਂਤੀ ਲਈ ਹੈ ਦੋਨਾਂ ਦੀ ਮਿਲੀ ਭੋਤ ਦੇ ਨਾਲ ਐ ਨਸੇ ਲੱਗੀ ਐ ਜੇ ਪੰਜਾਬ ਦਾ ਮੁੱਖ ਮੰਤਰੀ ਚਾਵੇ ਅੱਜ ਹੀ ਉਹਨਾਂ ਨੂੰ ਪੰਜਾਬ ਲੈ ਆ ਸਕਦਾ ਹੈ ਅੱਜ ਹੀ ਇਹ ਨਸੇ ਖਤਮ ਕਰ ਸਕਦਾ ਹੈ ਅੱਜ ਹੀ ਰਿਹਾ ਕਰ ਸਕਦਾ ਐਨੀ ਪਾਵਰ ਐਨੀ ਤਾਕਤ ਪੰਜਾਬ ਦੇ ਮੁੱਖ ਮੰਤਰੀ ਪੰਸ ਸਿੰਘ ਮਾਨ ਕੋਲੇ ਹੈਗੀ ਆ ਪਰ ਹਰ ਵਾਰੀ ਗੱਲ ਆ ਜਿਹੜੀ ਤਾਲ ਜਾਂਦੇ ਆ ਕਿ ਸੈਂਟਰ ਕਰ ਰਿਹਾ ਸੈਂਟਰ ਉਹ ਕਰ ਰਿਹਾ ਸੈਂਟਰ ਆ ਕਰ ਰਿਹਾ ਉਹ ਸਾਨੂੰ ਵੀ ਪਤਾ ਸੈਂਟਰ ਕੀ ਕਰ ਰਿਹਾ ਸੈਂਟਰ ਅੱਜ ਦਾ ਨਹੀਂ ਕਰ ਰਿਹਾ ਸੈਂਟਰ 47 ਤੋਂ ਲੈ ਕੇ ਕਰ ਰਿਹਾ ਜੋ ਤੱਕੇ ਜੋ ਜ਼ੁਲਮ ਜੋ ਜ਼ਬਰ ਸੈਂਟਰ ਨੇ ਲਗਾਤਾਰ ਕੀਤੇ ਆ ਸਾਡੀ ਜਵਾਨੀ ਨੂੰ ਕੋ ਕੋ ਕੇ ਮਾਰਿਆ ਉਹ ਸਾਨੂੰ ਪਤਾ ਹੈ ਪਰ ਇਸ ਮਾਮਲੇ ਦੇ ਵਿੱਚ ਭਵੰਤ ਸੈਂਟਰ ਨਾਲ ਆ ਰਿਹਾ ਹੋਇਆ ਤੁਸੀਂ ਦੇਖੋ ਸੈਂਟਰ ਨੇ ਸਾਡਾ ਨੌਜਵਾਨ ਮੁੰਡਾ ਗੋਲੀ ਮਾਰ ਕੇ ਮਾਰਤਾ ਕਨੌਰੀ ਬਾਰਡਰ ਤੇ ਪੰਜਾਬ ਦੀ ਹੱਥ ਦੇ ਵਿੱਚ ਆ ਕੇ ਗੋਲੀ ਮਾਰੀ ਹੈ ਟਰੈਕਟਰ ਪਰ ਤੇ ਕਹਾੜੀਆਂ ਦਾ ਵੱੜ ਤੇ ਟਰਾਲੀਆਂ 'ਚ ਬੈਠੇ ਬਜ਼ੁਰਗ ਕੁੱਤੇ ਸਿਰ ਪਾਰ ਤੇ ਲੱਤਾਂ ਤੋੜਤੀਆਂ ਅੱਖਾਂ ਦੜਤੀਆਂ ਦੋ ਨੌਜਵਾਨਾਂ ਦੀਆਂ ਅੱਖਾਂ ਵੀ ਗੀਆਂ ਉਸ ਤੇ ਇੱਕ ਹਰਪਾਲਪੁਰੇ ਤੋਂ ਸੀ ਇੱਕ ਮੁੰਡਾ ਤਾਊ ਹੈ ਸੈਫਦੀਪੁਰਪਿੰਡ ਤੋਂ ਉਹਦੀ ਵੀ ਐਕਚੁਅਲੀ ਗਈ ਹੈ ਇੱਕ ਐਨਾ ਜਵਲਤਾ ਆ ਰਿਹਾ ਸੈਂਟਰ ਅੱਜ 3 ਦਿਨ ਹੋ ਗਏ ਉਸ ਨੌਜਵਾਨ ਦੀ ਮੌਤ ਹੋਈ ਨੂੰ ਤੇ ਅੱਜ ਹਰਿਆਣਾ ਸਰਕਾਰ ਦਾ ਬਿਆਨ ਸੀ ਕਿ ਉਸ ਨੌਜਵਾਨ ਦੀ ਮੌਤ ਸਾਡੀ ਹੱਦ ਚ ਹੋਈ ਹੈ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦਾ ਬਿਆਨ ਆਉਂਦਾ ਹੈ ਕਿ ਅਸੀਂ ਦੇਖਦੇ ਹਾਂ ਇਹਦੀ ਪਰਤਾਲ ਕਰ ਰਹੇ ਆ ਜੇ ਇੱਥੇ ਐਨਐਸਏ ਲਾਉਣੀ ਹੈ ਇੱਥੇ ਯੂਈਪੀਏ ਲਾਉਣੀ ਹੈ ਇੱਥੇ ਮੁਕਾਦਮੇ ਝੂਠੇ ਦਰਜ ਕਰਨੇ ਆ ਕਿਸੇ ਦੀ ਆਵਾਜ਼ ਤੇ ਬੰਦੇ ਲਈ ਤਾਂ ਮਿੰਟ ਲਾਉਂਦਿਆ ਕੋਈ ਪਰਤਾਲ ਨਹੀਂ ਹੁੰਦੀ ਨਾਲ ਦੀ ਨਾਲ ਸੈਂਟਰ ਤੋਂ ਫੋਰਸਾਂ ਵੀ ਆ ਜਾਂਦੇ ਨੇ ਐਨਐਸਏ ਲੱਗੇਗਾ ਜਿਲਾ ਸਿੱਤੇ ਜਾਂਦੇ ਨੇ ਆਪਾਂ ਨਾ ਤੁਹਾਡੇ ਸਾਹਮਣੇ ਇੱਕ ਜੌਰੀ ਜਾਦੀ ਧਾਰਨਾ ਚੈਨੀਖੋਨ ਦਾ ਪਰਚਾ ਫੌਤੀਆਂ ਦੇ ਪਰਚੇ ਕੋਈ ਪਰਤਾਲ ਹੋਈ ਕੋਈ ਜਾਂਚ ਹੋਈ ਪਰ ਤਿੰਨ ਦਿਨ ਹੋ ਗਏ ਸਾਡੀ ਹਾਜ਼ਰ ਚ ਆ ਕੇ ਉਹ ਸਾਡੇ ਨਾਲ ਕੀ ਕੁਝ ਕਰਕੇ ਗਏ ਆ ਹਾਲੇ ਤਾਂ ਕਹਿੰਦੇ ਪੜਤਾਲ ਚਲੀ ਜਾਂਦੇ ਆ ਇਥੋਂ ਸਮਝ ਲਓ ਇਹ ਸਾਡੇ ਨਾਲ ਨਹੀਂ ਆ ਇਹ ਸਾਰੇ ਦਿੱਲੀ ਵਾਲੇ ਤੇ ਵਿੱਚੀ ਭਵੰਤਰ ਦੇ ਭਰਾਵੋ ਰਲੇ ਹੋਏ ਆ ਸੋ ਜਿਹੜੇ ਅੱਜ ਮਗਰਵੱਸਤੇ ਹੰਝੂ ਪਾਉਂਦੇ ਫਿਰਦੇ ਆ ਬੰਦੀ ਸਿੰਘਾਂ ਦੀ ਰਿਹਾਈ ਕਰੋ ਜੀ ਬੰਦੀ ਸਿੰਘ ਛੱਡੋ ਜੀ ਅਸੀਂ ਨਾਲ ਆਈ ਛੋਡੇ ਉਹ ਵੀ ਆਪਾਂ ਸਾਰਿਆਂ ਨੂੰ ਪਤਾ ਭਰਾਵੋ ਜਦੋਂ ਭਾਈ ਅਮਰਪਾਲ ਸਿੰਘ ਵਰਗੇ ਇੱਥੇ ਪ੍ਰਚਾਰ ਕਰਦੇ ਪਰਦੇਸੀ ਉਹਨਾਂ ਨੇ ਜਿਹੜਾ ਪ੍ਰਚਾਰ ਕੀਤਾ ਉਹਨਾਂ ਦੇ ਖਿਲਾਫ ਉਹ ਵੀ ਆਪਾਂ ਸਾਰੇ ਜਾਣਦੇ ਹਾਂ ਜਿਸ ਕਰਕੇ ਸਾਨੂੰ ਸਮਝਣ ਦੀ ਲੋੜ ਆ ਕਿ ਇੱਥੇ ਸਾਡਾ ਕੋਈ ਨਹੀਂ ਆ ਜਿਵੇਂ ਭਾਈ ਡਾਕਟਰ ਸੁਖਬੀਤ ਉਦੋਂ ਕਨੇਕਿਆ ਕਿ ਸਾਨੂੰ ਮਸਲਿਆਂ ਤੋਂ ਪਾਸੇ ਨਹੀਂ ਜਾਣਾ ਚਾਹੀਦਾ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਹਾਂ ਕਿ ਅਸੀਂ ਨਫਰਤ ਦੀਆਂ ਦਵਾਰਾਂ ਨੇ ਜਿਹੜੀਆਂ ਨਫਰਤ ਦੀਆਂ ਕੰਧਾਂ ਨੇ ਜਿਹੜੀਆਂ ਇੰਨੀਆਂ ਉੱਚੀਆਂ ਨਾ ਕਰ ਲ ਗਏ ਆਪਣੇ ਚ ਕਿ ਨਾ ਸਾਫਟ ਦੱਪਿਆ ਜਾਵੇ ਤੇ ਨਾ ਮੂਹਰੇ ਲੇ ਦੱਪਿਆ ਜਾਵੇ ਕਿੱਛੇ ਗਏ ਉਹ ਲੋਕ ਜਿਹੜੇ ਲਗਾਤਾਰੇ ਪ੍ਰਚਾਰ ਕਰ ਰਹੇ ਸੀ ਇਹਦਾ ਮੁੰਡੇ ਬਰਵਾ ਦੂਗਾ ਜੀ ਇਹਦਾ ਮਾਹੌਲ ਖਰਾਬ ਕਰ ਦੂਗਾ ਜੀ ਇਹ 83 ਵਾਲਾ ਮਾਹੌਲ ਬਣਾ ਦੂਗਾ ਜੀ ਕੀ ਅੱਜ ਮੁੰਡੇ ਨਹੀਂ ਮਰ ਰਹੇ ਸ਼ਰੇਆਮ ਕਿਤੇ ਦੇ ਨਾਲ ਆਪ ਕੋ 10 ਨੌਜਵਾਨ ਰੋਜ਼ ਮਰਦੇ ਆ ਪਰ ਸਾਨੂੰ ਸਮਝਣ ਦੀ ਲੋੜ ਹੈ ਇਹ ਗੱਲ ਚੇਤੇ ਰੱਖਿਓ ਸਟੇਟ ਦਾ ਇੱਕ ਪਹਿਲੇ ਸਮੇਂ ਤੋਂ ਲੈ ਕੇ ਬੜਾ ਕਾਰਗਰ ਹਥਿਆਰ ਹੈ ਪੂਰਾ ਇਹਨੇ ਵਰਤਿਆ ਉਹ ਚਾਰਾ ਪ੍ਰਾਪੇ ਗੰਡਾ ਇਹ ਕੀ ਪ੍ਰਾਪੇ ਗੰਡਾ ਕਰਦੇ ਆ ਜਿਹੜਾ ਬੰਦਾ ਆਪਣੀ ਕੌਮ ਦੀ ਗੱਲ ਕਰਦਾ ਆਪਣੇ ਹੱਕਾਂ ਦੀ ਗੱਲ ਕਰਦਾ ਆਪਣੇ ਧਰਤੀ ਦੀ ਗੱਲ ਕਰਦਾ ਆਪਣੀਆਂ ਬੋਲੀਆਂ ਦੀ ਗੱਲ ਕਰਦਾ ਆਪਣੇ ਪਾਣੀ ਦੀ ਗੱਲ ਕਰਦਾ ਆਪਣੀ ਹੋਦ ਨੂੰ ਬਚਾਉਣ ਦੀ ਗੱਲ ਕਰਦਾ ਇਹ ਏਸੇ ਬੰਦੇ ਨੂੰ ਉਸ ਇਨਸਾਨ ਦੀ ਕੌਮ ਦੇ ਵਿੱਚ ਲਕ ਲਕ ਕਰ ਦਿੰਦੇ ਆ ਉਹਦੇ ਖਿਲਾਫ ਕਹਿ ਜਾਂ ਵਰਤਾਂਤ ਘੜਦੇ ਆ ਮਾਹੌਲ ਫੁੱਜਦੇ ਆ ਉਹਦੇ ਲੋਕਾਂ ਨੂੰ ਲੱਗਣ ਲੱਗ ਜਾਂਦਾ ਜਿਵੇਂ ਬੰਦਾ ਸ਼ੱਕੀ ਐ ਅਲੱਗ-ਫਲੱਗ ਕਰਕੇ ਉਸ ਤੋਂ ਬਾਅਦ ਫਿਰ ਆਪਣੀ ਮਨਮਰਜ਼ੀ ਕਰਦੇ ਆਵੇਂ ਸ਼ਕਾਰ ਕਿਵੇਂ ਖੇਡਣ ਆਪਾਂ ਦੇਖਿਆ ਦੀਪ ਆਇਆ ਦੀਪ ਦੇ ਖਿਲਾਫ ਵੀ ਹੋਈ ਪ੍ਰਪੇਗੈਂਡਾ ਹੋਇਆ ਏਜੰਸੀਆਂ ਦਾ ਬੰਦਾ ਐ ਸਟੇਟ ਦਾ ਬੰਦਾ ਜਦੋਂ ਗਿਆ ਫਿਰ ਜੀ ਬਹੁਤ ਚੰਗਾ ਸੀ ਇਹੀ ਕੁਛ ਅਮਰਪਾਲ ਦੇ ਖਿਲਾਫ ਚੱਲਿਆ ਇਹ ਸਟੇਜ 'ਤੇ ਛੱਡਿਆ ਜੀ ਇਹ ਮਾਹੌਲ ਖਰਾਬ ਕਰਦਾ ਜੀ ਇਹ ਭੜਕਾਉਂਦਾ ਜੀ ਅੱਗ ਲਾਉਂਦਾ ਜੀ ਏਜੰਸੀਆਂ ਦਾ ਬੰਦਾ ਜੀ ਅੱਜ ਉਹ ਜੇਲ੍ਹ 'ਚ ਬੈਠਾ ਹੈ ਅੱਜ ਅਬਕਰਾਂ 'ਚ ਬੈਹੇਗੀ ਮੈਂ ਦੋ ਵਾਰੀ ਮਿਲਣ ਦਾ ਯਤਨ ਕੀਤਾ ਅਮਰਪਾਲ ਸਿੰਘ ਨੂੰ ਤਾਂ ਮੈਂ ਇਹੀ ਕਹਿਣ ਦੀ ਕੋਸ਼ਿਸ਼ ਕਰਦਾ ਰਿਹਾ ਕਿ ਭਾਈ ਜੀ ਆਪਾਂ ਇੱਕ ਵਾਰੀ ਸਾਡੇ ਲੋਕਾਂ ਨੂੰ ਸਮਝਣਾ ਪੈਣਾ ਲਗਾਤਾਰ ਪ੍ਰਚਾਰ ਕਰਨਾ ਪੈਣਾ ਸੰਤਾਂ ਦੀ ਆਪਾਂ ਗੱਲ ਕਰਦੇ ਆ ਸੰਤਾਂ ਦੀ ਦਸਤਾਰ ਬੰਦੀ 70 ਚ ਹੋਈ 70 ਤੋਂ ਲੈ ਕੇ 81 82 ਤੱਕ ਸੰਤਾਂ ਨੇ ਪ੍ਰਚਾਰ ਕੀਤਾ ਮਲਜੀਬੜੇ ਤਿਆਰ ਕੀਤੇ ਕੌਮ ਨੂੰ ਖੜਾ ਕੀਤਾ ਜੋ ਨਿਰਾਸ਼ਤਾ ਸੀ ਕੌਮ ਦੇ ਵਿੱਚੋਂ ਦੂਰ ਕੀਤੀ ਸੋ ਲਗਾਤਾਰ ਲੋੜ ਹੈ ਅੱਜ ਆਪਾਂ ਫੇਸਬੁਕਾਂ ਦੇ ਬਹੁਤ ਪੱਤੇ ਚੱਕ ਦਿੰਨੇ ਆ। ਬਾਈ ਜੀ ਤੁਹਾਡੇ ਨਾਲ ਆ ਕੋਈ ਪ੍ਰਵਾਹ ਨਹੀਂ ਕਰਿਓ। ਪਰ ਜਦੋਂ ਗਰਾਊਂਡ 'ਚ ਆਉਣਾ ਹੈ, ਜਦੋਂ ਸੜਕਾਂ ਦੇ ਉੱਤਰਨਾ ਸ਼ਹਿਰ ਚ ਆਉਣਾ, ਉਦੋਂ ਵੀ ਕਿੰਨੇ ਗੜ੍ਹ ਜਾਂਦੇ ਆ। ਇਹੀ ਗੱਲ ਮੈਂ ਸਮਝਾਉਣ ਦਾ ਯਤਨ ਕਰਦਾ ਰਿਹਾ। ਮੈਂ ਕਹਾਂ ਜਿਹੜੇ ਫੇਸਬੁਕ ਦੇ ਪੱਤੇ ਚੱਕਣ ਵਾਲੇ ਆ, ਇਹ ਗਰਾਊਂਡ ਤੇ ਨਾਲ ਖੜ੍ਹਨੇ ਆ ਕੇ। ਹੋਇਆ ਵੀ ਐਵੇਂ। 12 ਤਰੀਕ ਨੂੰ 18 ਮਾਰਚ ਨੂੰ ਸਾਡੇ ਨਾਜਵਾਨਾਂ ਦੇ ਮਾਰੇ ਪੁਲਿਸ ਲੱਗਦੀ ਆ 19 ਮਾਰਚ ਨੂੰ ਮੂਸੇਵ ਦੀ ਵਰਸੀ ਹੁੰਦੀ ਆ ਮਾਨਸਾ ਉੱਥੇ ਮੈਂ ਬੋਲਦਾ ਵਗਾ ਪੰਜਾਬ ਦੇ ਲੋਕੋ ਕਰਾਏ ਨਿਕਲਿਓ ਉੱਠ ਖੜੋ ਲੋਕ ਚੁੱਪ ਕਰ ਜਾਂਦੇ ਆ ਅਸੀਂ 21 ਤਰੀਕ ਨੂੰ ਤੇ 23 ਤਰੀਕ ਨੂੰ ਦੋ ਇਕੱਠ ਰੱਖਦੇ ਆ ਹਾਜ਼ਰੀਤ ਨੂੰ ਗੁਰਦੁਆਰੇ ਬਟੰਡੇ ਉੱਥੇ ਵੀ ਨਹੀਂ ਪਹੁੰਚਦੇ ਤੁਸੀਂ ਇੱਥੇ ਇਕੱਠੇ ਹੋ ਕਿ ਮਾਦੀ ਆਵੇ ਹਰੀ ਦੇ ਪੱਤਰ ਮੋਰਚਾ ਲਾਉਣੇ ਹੋ ਉੱਥੇ ਵੀ ਪੀਲਾ ਹੁੰਦੇ ਨਾ ਵੀ ਪਹੁੰਚੋ ਉੱਥੇ ਵੀ ਨਹੀਂ ਪਹੁੰਚਿਆ ਜਾਂਦਾ ਘਰਾਂ ਦੇ ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ ਜੇ ਤੁਹਾਨੂੰ ਲੱਗਦਾ ਵੀ ਬੱਚੇ ਰਹਿ ਜੋਗੇ ਤੇ ਬਹੁਤ ਵੱਡਾ ਭਲੇਖਾ ਪਾਲੀ ਬੈਠੇ ਆਉਣ ਵਾਲਾ ਸਮਾਂ ਮੇਰੀ ਗੱਲ ਚੇਤੇ ਰੱਖਿਓ ਆਹ ਗੁਰੂ ਰਾਮ ਦਾ ਆਦੀ ਨਗਰੀ 'ਚ ਖੜੇ ਆ ਉਹ ਧਰਤੀ ਦੇ ਖੜੇ ਆ ਬੜੀ ਪਾਕ ਪਵਿੱਤਰ ਧਰਤੀ ਹੈ ਯਾਦ ਰੱਖੋ ਸਿੱਖੋ ਤੁਹਾਡੇ ਲਈ ਆਉਣ ਵਾਲਾ ਸਮਾਂ ਬਹੁਤ ਜਿਆਦਾ ਪਿਆਰ ਤੁਹਾਨੂੰ ਨਖੇੜ ਕੇ ਇਕੱਲੇ ਇਕੱਲੇ ਨੂੰ ਕੱਢ ਕੇ ਤੁਹਾਡੇ 'ਚ ਬਖੇੜੇ ਖੜੇ ਕਰਕੇ ਪਾੜ ਪਾ ਕੇ ਤੁਹਾਡੇ ਸ਼ਕਾਰ ਖੇਡਣਗੇ ਤੇ ਜਿਹੜੇ ਬੰਦੇ ਅੱਜ ਮੈਂ ਕਹਿੰਦਾ ਜਿਹੜੀਆਂ ਵੀ ਧਰਾ ਪੰਜਾਬ 'ਚ ਲੜ ਰਹੇ ਨੇ ਉਹ ਸੱਜੇ ਪੱਕੀ ਹੋਣੋਂ ਖੱਬੇ ਪੱਕੀ ਹੋਣ ਜਿਹੜੇ ਇਹ ਮਾਹੌਲ ਚੱਕਦੇ ਆ ਉਹ ਤੁਹਾਡੇ ਸਕੇ ਨਹੀਂ ਹੈ ਵੇ ਅਸੀਂ ਇਹਦੇ ਖਿਲਾਫ ਆ ਅਸੀਂ ਇਹਦੇ ਖਿਲਾਫ ਆ ਇਹਨੇ ਆਇਆ ਕਰਤਾ ਇਹਨੇ ਆ ਕਰਤਾ ਇਹ ਬੇਦੱਦੇ ਇਹ ਗਦਾਰ ਨੇ ਅਸੀਂ ਮਿੰਟ ਲਾਉਨੇ ਆ ਬਾਈ ਕਿਸੇ ਇਨਸਾਨ ਨੂੰ ਅਸਮਾਨ ਚ ਲਜਾਣ ਲੱਗੇ ਮਿੰਟ ਲਾਉਨੇ ਆ ਧਰਤੀ ਤੇ ਫਟਕਾ ਕੇ ਸੁੱਟਣ ਲੱਗੇ ਮਿੰਟ ਦੇ ਵਿੱਚ ਧਰਤੀ ਪਾ ਦਿੰਦੇ ਆ ਗਲਚਵੀ ਦਾ ਗਦਾਰ ਐ ਸਰਦੀ ਫੇਰ ਬੰਦ ਕਰਦੇ ਆ ਮੈਂ ਸ਼ੰਭੂ ਵੀ ਦੇਖਿਆ ਮੈਂ ਖਨੋਰੀ ਵੀ ਦੇਖਿਆ ਨੌਜਵਾਨ ਨੂੰ ਤੁਹਾਨੂੰ ਅਪੀਲ ਐ ਮੋਰਚੇ ਜਾਤ ਤੇ ਰਹਿ ਕੇ ਜਿੱਤੇ ਜਾਂਦੇ ਆ ਮੋਰਚੇ ਬਿਯੋਂਦ ਬਿੰਦੀ ਨਾਲ ਜਿੱਤੇ ਜਾਂਦੇ ਆ ਜੋੜੀਆਂ ਨਾਲ ਜਿੱਤੇ ਜਾਂਦੇ ਆ ਮੋਰਚਾ ਜਿੱਤਣ ਲਈ ਸਾਡੇ ਕੋਲ ਥਿੰਕ ਟੈਂਕਾਂ ਦਾ ਹੋਣਾ ਜ਼ਰੂਰੀ ਹੈ ਸੋਚ ਵਾਲੇ ਬੰਦੇ ਜੁੜਨੇ ਜ਼ਰੂਰੀ ਹੈ ਮੋਰਚਾ ਜਿੱਤਣ ਲਈ ਆਗੂਆਂ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ ਜੇ ਫੌਜ ਨੂੰ ਕਮਾਂਡਰ ਤੇ ਭਰੋਸਾ ਹੀ ਨਹੀਂ ਫੌਜ ਲੜੂਗੀ ਕਿਵੇਂ ਤੇ ਕਮਾਂਡਰ ਰਵਾਈ ਕਿਵੇਂ ਕਰੂਗਾ ਉੱਤੋਂ ਵੀ ਮੈਂ ਬੜੀਆਂ ਪੀਲਾ ਕੀਤੀਆਂ ਖਨੌਰੀ ਵੀ ਸ਼ੰਭੂ ਵੀ ਵੀ ਭਾਈ ਆਗੂਆਂ ਦੀ ਗੱਲ ਸੁਣ ਲੋ ਆਗੂਆਂ ਦੀ ਗੱਲ ਸੁਣ ਲੋ ਨੌਜਵਾਨੋ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਤੁਹਾਡੇ ਦਿਲਾਂ 'ਚ ਰੋਹ ਹੈ ਗੁੱਸਾ ਦਰਦ ਹੈ ਪਰ ਅਸੀਂ ਨੁਕਸਾਨ ਕਰਾਏ ਬਿਨਾ ਆਪਣੇ ਮੋਰਚੇ ਪਤੇ ਕਰਨੇ ਆ ਇਹ ਗੱਲ ਚੋਤੇ ਰੱਖਿਓ ਸੋ ਅੱਜ ਵਾਲ ਸਿਰ ਜੋੜਨ ਦੀ ਲੋੜ ਹੈ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਅਗਲੇ ਨੂੰ ਤੁਹਾਨੂੰ ਇਹ ਹੀ ਦੇਖਣਾ ਕਿ ਇਹ ਕਿਹੜੀ ਵਿਚਾਰਤਾ ਰਾਜਾ ਹੈ ਤੁਹਾਡੇ ਸਿਰ ਤੇ ਤਾਗਾ ਤੇ ਮੂੰਹ ਤੇ ਦਾੜਾ ਦੇਖਣਾ ਤੇ ਗੱਲ ਚ ਤਾਇਰ ਪਾ ਦੇਣਾ ਇਹ ਪਹਿਲਾਂ ਵੀ ਹੋਇਆ ਜੋ ਨਹੀਂ ਪਸਦੇ ਉਹ ਸਰਕਾਰੀ ਪਛਾਣ ਦੇਖਦੇ ਆ ਕਿ ਸਿੱਖ ਕੋਈ ਗੱਲ ਨਹੀਂ ਆ ਜਾ ਫਿਰ ਜਿਸ ਤਰੀਕੇ ਨਾਲ ਸਾਡਾ ਮੁੰਡਾ ਨਵੇਂ گاؤں ਵਾਲਾ ਮੁੰਡਾ ਪੀਜੀਆਈ ਪਿਆਰੋ ਤੱਕ ਜਵਾਰੇ ਤੋਰ ਤੇ ਨੱਕ ਭੰਨਤਾ ਬਾਹਾਂ ਭਰਤੀਆਂ ਲੱਪਾਂ ਇੱਕ ਦਾਤੋ ਚਾਰ ਪਾਉ ਦੇ ਪੰਨੀ ਗਈ ਹੈ ਕੁੱਟ ਕੇ ਚੱਡੇ ਪਾਰ ਕੇ ਬੋਰੀਜ਼ ਪਾ ਕੇ ਲੱਗੇ ਗਏ ਆ ਤੇ ਰੋਪਨਪਿਆ ਉੱਥੇ ਰੈਫਰ ਵੀ ਨਹੀਂ ਹੁੰਦੇ ਰਹੇ 307 ਦਾ ਪਰਚਾ ਉਹਦੇ ਦੇਤਾ ਲਾ ਲਿਆ ਇਹ ਮਾਨਸ ਤਾਰੂ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਤੁਹਾਡੇ ਪ੍ਰਤੀ ਕੀ ਚੱਲ ਰਿਹਾ ਤੇ ਅਸੀਂ ਅੱਜ ਵੀ ਇਹ ਆਪਣੇਆਂ ਦੇ ਖਿਲਾਫ ਮੋਰਚੇ ਖੋਲੀ ਬੈਠੇ ਆ ਦੁੱਖ ਲੱਗਦਾ ਭਾਈ ਉੱਥੇ 75 ਸਾਲ ਦਾ ਬਾਪੂ ਡੱਲੇ ਵਾਲ ਕੈਂਸਰ ਦਾ ਮਰੀਜ਼ ਹੈ ਤਦ ਜੋ ਜਵਾਨੀ ਇਹ ਗਾਲਾਂ ਕੱਢਦੀ ਇਹਨਾਂ ਉੱਤੇ ਖੜਾ ਸੀਗਾ ਤਾਂ ਬੋਲੀ ਜਾਂਦੇ ਸੀ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੂੰ ਦੱਲਿਆ ਤੂੰ ਵੇਚ ਗਿਆ ਤੂੰ ਡਰ ਗਿਆ ਤੂੰ ਝੁਟ ਗਿਆ ਜੇ ਭਈ ਉਹ ਗੱਲਾਂ ਵਗ ਜਾਂਦਾ ਉੱਥੇ 5-10 ਮੁੰਡਿਆਂ ਦਾ ਇਨਸਾਨ ਹੁੰਦਾ ਪਰ ਸਾਦੇ ਆਹੀ ਲੋਕਾਂ ਨੇ ਕਹਿਣਾ ਸੀ ਇਸ ਕੰਜਰ ਨੇ ਚੋਰੇ ਨੇ ਇਹ ਆਪ ਤਾਂ ਮਰਿਆ ਨਹੀਂ ਮੁੰਡੇ ਬਰਵਾਤੇ ਸਹੀ ਗੱਲ ਹੁੰਦੀ ਇਹ ਕੰਮ ਨਾ ਕਰੋ ਆਪ ਦੀ ਸ਼ਕਤੀ ਇਕੱਠੀ ਕਰੋ ਤਾਕਤ ਇਕੱਠੀ ਕਰੋ ਸਿਰ ਜੋੜੋ ਜੋ ਜਵਾਨ ਬੰਦੇ ਬੈਠ ਕੇ ਵਿਚਾਰਾ ਕਰੋ ਸਾਡੇ ਅਗੈ ਵੀ ਸਿੰਘ ਲੜਦੇ ਸੀ ਗੁਰਮਤੇ ਪਕਾਉਂਦੇ ਸੀ ਮੀਟਿੰਗਾਂ ਬੈਠਦੇ ਨਾ ਸੀਗਾ ਪਹਿਲਾਂ ਵਿਚਾਰਾ ਹੁੰਦਾ ਸੀ ਫਿਰ ਜੰਗ ਚ ਕੋਦੇ ਸੀ ਜਿਸ ਕਰਕੇ ਤੁਹਾਨੂੰ ਅਪੀਲ ਆ ਬੇਨਤੀ ਆ ਤੇ ਇੱਥੇ ਮੈਂ ਅਪੀਲ ਕਰੂੰਗਾ ਪੀੜੀ ਅੱਜ ਵੀ ਨਹੀਂ ਉੱਠੇ ਜੇ ਸਾਡੇ ਨੌਜਵਾਨ ਜਿਹੜੇ ਬੈਠੇ ਆ ਜੇਲ੍ਹਾਂ ਚ ਬੰਦ ਆ ਜੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਕੋਈ ਉਨੀ ਕੀ ਹੋ ਗਈ ਕੋਈ ਨੁਕਸਾਨ ਹੋ ਗਿਆ ਜਾਨੀ ਮਾਲੀ ਫਿਰ ਤੁਸੀਂ ਇੱਥੇ ਮੇਰੀ ਗੱਲ ਯਾਦ ਰੱਖਿਓ ਧੋਦਾ ਦੇ ਕੱਟ ਕਰਨੇ ਬਰਸ਼ੀਆਂ ਦੇ ਕੱਟ ਕਰਿਆ ਕਰੋਗੇ ਫਿਰ ਵੀ ਹਾਂ ਭਾਈ ਤੇਰੀ ਸੋਚ ਤੇ ਪਹਰਾ ਜਾਗੇ ਠੋਕ ਕੇ ਜੀਤ ਸਿੰਘੂ ਨੇ ਫਤਿਹਗੜ੍ਹ ਸਾਹਿਬ ਵਾਰਸ ਪੰਜਾਬ ਦੇ ਜਿਹੜੇ ਬੰਦੀ ਬਣਾਈ ਸੀ ਇੰਨਾ ਬੰਦਾ ਪਹੁੰਚਿਆ ਪਤਾ 250 ਜਿੱਦ ਦੇ ਜੀਤ ਸਿੰਘੂ ਦੀ ਮਾਤ ਹੁੰਦੀ ਹੈ ਸ਼ਸਕਾਰ ਤੇ ਕਿੰਨਾ ਬੰਦਾ ਪਹੁੰਚਿਆ 2.5 ਲੱਖ ਇਹਦਾ ਮਤਲਬ ਬੰਦੇ ਦੇ ਜਾਨ ਤੋਂ ਬਾਅਦ ਇਕੱਠ ਕਰਨਾ ਓਏ ਤੁਸੀਂ ਸੋਚ ਲਿਓ ਘਰਾਂ 'ਚ ਬਹਿਣਾ ਹੈ ਮਗਰੋਂ ਟੱਪ ਕਰਨਾ ਹੈ ਪਹਿਲਾਂ ਇਕੱਠੇ ਹੋਣਾ ਹੈ ਹੁਣ ਇਹ ਤਾਂ ਜਿੰਨੇ ਬੰਦੇ ਸਾਡੇ ਬੈਠੇ ਆ ਸਿੰਘ ਬੈਠੇ ਆ ਉਹਦਾ ਇੱਕ ਗੱਲ ਤੇ ਖੜੇ ਆ ਵੀ ਜਾਂ ਸਾਡੇ ਨਾਲ ਇਲਾਚਾ ਪੰਜਾਬ ਜਾਣ ਗਿਆ ਤੇ ਜਾਂ ਅਸੀਂ ਪੰਜਾਬ ਜਾਵਾਂ ਹੁਣ ਆਪਾਂ ਪੰਜਾਬ ਉਹਦੇ ਇਲਾਚਾ ਲੈਣੀਆਂ ਨੇ ਕਿ ਜੋਦਿਆਂ ਨੂੰ ਲੈ ਕੇ ਆਉਣਾ ਇਹ ਤੈ ਤੁਸੀਂ ਕਰਨਾ ਹੈ ਦੁੱਖ ਦੀ ਗੱਲ ਹੈ ਮੈਨੂੰ ਬਾਈ ਡਾਕਟਰ ਸਾਹਿਬ ਨੇ ਦੱਸਿਆ ਦੁੱਖ ਨੇ ਸਾਹਿਬ ਨੇ ਕਹਿੰਦੇ ਬਾਈ ਅੰਮ੍ਰਿਤਸਰ ਦੇ ਵਿੱਚੋਂ ਜੇ ਆਪਾਂ ਗੱਲ ਕਰ ਗਏ ਲੋਕਲ ਬੰਦੇ ਬਹੁਤ ਘਟ ਆਏ ਦੂਰੋਂ ਦੂਰੋਂ ਆ ਗਏ ਹਲੇ ਚੱਲ ਕੇ ਮਾਜਾ ਹਮੇਸ਼ਾ ਸਿਰਖਰਾਂ ਦਾ ਜੰਗਾ ਜੁੱਧਾਂ ਦਾ ਘੜ ਰਿਹਾ ਹੈ ਮਾਜਾ ਤੁਹਾਨੂੰ ਅਪੀਲ ਕਰਦਾ ਇੱਥੇ ਜੋਰ ਵੱਧ ਤੋਂ ਵੱਧ ਲਾਓ ਬਾਈ ਤੇ ਅਪੀਲ ਆ ਸਟੇਟ ਸੈਕਟਰੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਬਾਈ ਮੁਤਿਆਰ ਤੋਂ ਆਸੇ ਪਾਸੇ ਨਾ ਜਾਣ ਦਿਓ ਗੱਲ ਕਈ ਵਾਰੀ ਆਪਾਂ ਸਾਰੇ ਤਰ੍ਹਾਂ ਦੇ ਬੰਦੇ ਇੱਥੇ ਆਏ ਹੁੰਦੇ ਆ ਮੋਰਚੇ 'ਚ ਉਹ ਕਿਸੇ ਦੇ ਗੱਲ ਕੋਈ ਬੰਦੇ ਦੇ ਦਿਲ ਨੂੰ ਲੱਗਦੀ ਆ ਥੇਸ ਪਹੁੰਚਦੀ ਆ ਠੀਕ ਨਹੀਂ ਹੁੰਦਾ ਤੁਸੀਂ ਸਾਰੇ ਆਪਾਂ ਪਿਆਰ ਨਾਲ ਮਿਲ ਕੇ ਬੈਠ ਕੇ ਵਿਚਾਰ ਕੇ ਸਾਂਝੀਆਂ ਗੱਲਾਂ ਹੋਣ ਆਪਣਾ ਸਿਰਫ ਤੇ ਸਿਰਫ ਜਿਹੜਾ ਮੁੱਦਾ ਇਹੀ ਕੇਂਦਰਤ ਹੋਣਾ ਚਾਹੀਦਾ ਬੰਦੀ ਸਿੰਘਾਂ ਦੀ ਰਿਹਾਈ ਜਿਹੜੇ ਬੈਠੇ 30 ਸਾਲ ਤੋਂ ਜੇਲਾ 'ਚ ਬੰਦ ਆ ਤੇ ਦੂਜਾ ਇਹ ਸਾਡੇ ਬੰਦੀ ਸਿੰਘ ਬਿਬਰੂਗੜ ਬੈਠੇ ਆ ਇਹ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਲੈ ਕੇ ਆਉਣੇ ਆ ਤੁਸੀਂ ਕੋਈ ਜਥੇਬੰਦ ਇਕਤਾਰ ਦੇ ਉੱਤੇ ਕੋਈ ਕਮੇਟੀ ਬਣਾਈ ਜਾਵੇ ਆਲ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਪ੍ਰਬੰਧ ਦਿੱਤਾ ਜਾਵੇ ਵੱਡੇ ਕੱਠ ਦੀ ਕਾਲ ਦਿਓ ਪੰਜਾਬ ਪੁੱਤਰ ਦੇ ਵਿੱਚ ਅਸੀਂ ਵੀ ਜਾਵਾਂਗੇ ਅਸੀਂ ਪਿੰਡ-ਪਿੰਡ ਜਾਵਾਂਗੇ ਲੈ ਮੈਂ ਇੱਥੇ ਰਹਿ ਪਰਦਾ ਅਸੀਂ ਮਾਦੇ ਵਿੱਚ ਜਿੰਨੇ ਪਿੰਡ ਅਸੀਂ ਜਾਣ ਨੂੰ ਤਿਆਰ ਹਾਂ ਅਸੀਂ ਵੀ ਭਾਈ ਆਓ ਇਕੱਠੇ ਹੋ ਗਿਆ ਤਾਂ ਅੰਮ੍ਰਿਤਸਰ ਇਕੱਠੇ ਹੋਣਾ ਜੱਗ ਤੇ ਵੀ ਆਪਾਂ ਇਕੱਠੇ ਹੋਣਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋਡੇ ਕੱਠਵੇਂ ਸੋਡੀ ਤਾਕਤ ਨੇ ਸਰਕਾਰ ਚ ਘਾਉਣੀ ਹੈ। ਕਈ ਗਿਲਾ ਕਰਦੇ ਆ ਕਿ ਬਈ ਭਾਨੇ ਵਾਲੀ ਬਾਰੀ ਇੰਨਾ ਕੱਟ ਕਰ ਲਿਆ ਹੁਣ ਕਿਉਂ ਨਹੀਂ? ਭਾਨੇ ਵਾਲੀ ਵੀ ਬਈ ਆਪਣੇ 15 ਦਿਨ ਪਿੰਡਾਂ 'ਚ ਫਿਰਦਾ ਰਿਹਾ ਲੋਕਾਂ ਨੂੰ ਅਪੀਲਾ ਕਰਦਾ ਰਿਹਾ। ਤਾਂ ਲੋਕ ਨੌਜਵਾਨ ਖਾਸ ਤੌਰ 'ਤੇ ਉੱਠ ਕੇ ਵੱਡੀ ਗਿਣਤੀ 'ਚ ਆਇਆ, ਰੋਕਾਂ ਤੋੜ ਕੇ ਆਇਆ। ਉਹ ਸਦਾ ਸਰਕਾਰ ਦਾ ਡਰ ਕੱਢ ਕੇ ਆਇਆ ਜਿਹੜਾ ਚੋ। ਤੇ ਤਾਂ ਭਾਨਾ ਤੁਹਾਡੇ ਵਿੱਚ ਅਜ ਨੀ ਜੋ ਭਾਨੇ ਨਾਲ ਕਰ ਰਹੇ ਸੀ। ਭੁੱਲ ਜਾਂਦਾ ਇਹ ਪਾਣਾ ਦੋ ਤਿੰਨ ਸਾਲ ਬਾਹਰ ਆ ਜਾਂਦਾ ਹੁਣ ਜੇ ਆਪਾਂ ਮਤਪਾਲ ਸਿੰਘ ਦੇ ਸਾਥੀਆਂ ਨੂੰ ਪੰਜਾਬ ਲਿਆਉਣਾ ਐ ਐਨਐਸਏ ਤਰਵਾਉਣੀ ਐ ਤਾਂ ਭਾਈ ਇਹੇ ਕੰਮ ਕਰਨਾ ਪੈਣਾ ਜਿੰਨੇ ਸਾਡੇ ਇੱਥੇ ਕੋ ਪ੍ਰਚਾਰਕ ਭਰਾ ਹੈਗੇ ਆ ਉਹਨਾਂ ਨੂੰ ਵੀਰ ਕਰਦਾ ਭਾਈ ਪਿੰਡੋਂ ਪਿੰਡੀ ਜਾਓ ਲਾਭ ਬੰਦ ਕਰੋ ਲੋਕਾਂ ਨੂੰ ਜਗਾਓ ਲੋਕਾਂ ਨੂੰ ਕਾਫਲੇ ਬੱਲ ਕੇ ਪਿੰਡਾਂ ਦੇ ਵਿੱਚੋਂ ਵੀ ਹੀਰਾ ਕੱਟ ਕੇ ਆਪਣੇ ਸਾਧਨਾਂ ਦੇ ਉੱਤੇ ਇੱਥੇ ਪਹੁੰਚੋ ਜਿਵੇਂ ਜਿਵੇਂ ਇੱਥੇ ਕੱਟ ਵਧੂ ਬੜੀ ਗੱਲ ਯਾਦ ਰੱਖਿਓ ਤੇਵੇਂ ਜਵੇਂ ਸਰਕਾਰ ਨੇ ਤੁਹਾਨੂੰ ਸੁਨੇਹੇ ਭੇਜਨੇ ਆ। ਅਗਲਾ ਤੁਹਾਡਾ ਵਜਨ ਦੇਖਦਾ ਅੱਜ ਮੀਟਿੰਗ ਕੀਤੀ ਜਿੰਨੇ ਬੰਦੀ ਸਿੰਘ ਆ ਉਹਨਾਂ ਦੇ ਪਰਿਵਾਰ ਦੇ ਮੈਂਬਰ ਉੱਥੇ ਗਏ ਹੋਏ ਆ। ਖੁਦ ਪੰਜਾਬ ਦਾ ਮੁੱਖ ਮੰਤਰੀ ਨਹੀਂ ਮੀਟਿੰਗ ਕਰਨ ਆਇਆ। ਗ੍ਰੈਸ ਕੱਟਰ ਨਾਲ ਮੀਟਿੰਗ ਕਰਾਤੀ ਜੀ। ਉਹਨੇ ਮਿੱਠੀ ਗੋਲੀ ਦੇ ਕੇ ਮੋੜਤਾ ਵੀ ਕੋਈ ਗੱਲ ਨਹੀਂ 13 ਅਪ੍ਰੈਲ ਨੂੰ ਛੱਡ ਦੇਾਂਗੇ 13 ਅਪ੍ਰੈਲ ਨੂੰ ਪੰਜਾਬ ਭੇਜ ਦੇਾਂਗੇ 13 ਅਪ੍ਰੈਲ ਦਾ ਭਾਈ 2 ਮਹੀਨੇ ਪਏ ਆ ਸਾਡੇ ਬੰਦਿਆਂ ਦੀ ਹਾਲਤ ਅੱਜ ਬਹੁਤ ਨਾਜ਼ੁਕ ਹੈ 13 ਅਪ੍ਰੈਲ ਕਦੋਂ ਆਈ ਤੇ ਮੀਡੀਆ ਖਬਰ ਪੜਾ ਗਈ ਜਨਾਰਾ ਹੈ ਸ਼ਾਂਤੀ ਬਣ ਗਈ ਜੀ ਬੰਦੀ ਸਿੰਘ ਪੰਜਾਬ ਭੇਜੇ ਜਾਣਗੇ ਮੀਡੀਆ ਵੀ ਇੱਕ ਵਰਤਾਂਤਕਾਰ ਦਾ ਵੀ ਲੋਕਾਂ ਦਾ ਇਕੱਠ ਨਾ ਹੋਵੇ ਸਿਸ ਕਰਕੇ ਸਾਨੂੰ ਸਾਰੇ ਪਾਸੋਂ ਸਟੇਤ ਰਹਿਣ ਦੀ ਲੋੜ ਹੈ ਚੰਨੇ ਰਹਿਣ ਦੀ ਲੋੜ ਹੈ মিডিਆ ਵੀ ਇਹਨਾਂ ਦਾ ਇਹਨਾਂ ਦੇ ਬੰਦੇ ਵੀ ਛੱਡੇ ਹੋਏ ਨੇ ਇਹਨਾਂ ਦਾ ਆਪੀਸਰ ਵੀ ਬਹੁਤ ਮਜ਼ਬੂਤ ਹੈ ਫੱਲੇ ਟਿੱਪਣੀਆਂ ਹੈਗੀਆਂ ਕਰਦੇ ਆ ਸਾਡੇ ਲੋਕਾਂ ਨੂੰ ਲੱਗਣ ਲੱਗਦਾ ਵੀ ਹਾਂ ਯਾਰ ਗੱਲ ਤਾਂ ਸਹੀ ਹੈ ਹੁਣ ਇਹਨਾਂ ਦੀਆਂ ਹਜ਼ਾਰਾਂ ਫੇਕ ਆਈਆਂ ਨੇ ਜਿਹਦੇ ਨਾਲਕ ਮਾਹੌਲ ਸਿੱਧ ਦਿੰਦੇ ਆ ਮੰਨ ਲਓ ਕਿਸੇ ਵੀਡੀਓ ਦੇ ਥੱਲੇ 2-300 ਟਿੱਪਣੀ ਇੱਕੋ ਜਿਹੇ ਤਰ੍ਹਾਂ ਦੀ ਆ ਜਾਂਦੀ ਹੈ ਭਲੇ ਸਹੀ ਬੰਦਾ ਵੀ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਯਾ ਅੱਛਾ ਗੱਲ ਆਏ ਆ ਇਹ ਬਰਬਾਦ ਨੂੰ ਤੋੜਨ ਦੀ ਲੋੜ ਆ ਤੁਸੀਂ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਭਾਈ ਆ ਗੱਲ ਨਹੀਂ ਬਣਨੀ ਜਿਵੇਂ ਆਪਾਂ ਇੰਨੇ ਕੁ ਬੈਠੇ ਆ ਪਹਿਲੀ ਗੱਲ ਤਾਂ ਮੈਨੂੰ ਪਤਾ ਲੱਗਿਆ ਕਿ ਸੈਤ ਕੋ ਸਿੰਘਾਂ ਨੇ ਕਹਿੰਦੇ ਜੇ ਦੇਸੀ ਗੁਰੂ ਘਰਾਂ ਦੇ ਵਿੱਚ ਹੋਕੇ ਦੇਣ ਗਏ ਆ ਬੇਨਤੀਆਂ ਕਰਨ ਗਏ ਆ ਇੱਥੇ ਕੱਠ ਦੇ ਲਈ ਪੁਲਿਸ ਨੇ ਕਈ ਗੁਰੂ ਘਰਾਂ ਦੇ ਗ੍ਰੰਥੀ ਵੀ ਫੜ ਲਏ ਆ ਇੱਥੇ ਬੈਠਣ ਵੀ ਨਹੀਂ ਦੇ ਰਹੇ ਸੀ ਇੱਥੇ ਬੜੀ ਦੋਰ ਸਲਾਈ ਸੀ ਔਰ ਇੱਥੇ ਜੀ ਆਪਣਾ ਕੱਚ ਘੜਦਾ ਮੇਰੀ ਗੱਲ ਯਾਦ ਰੱਖਿਓ ਜਿਹੜੇ ਅੰਦਰ ਬੰਦ ਦਾ ਉਹਨੂੰ ਚੱਕ ਕੇ ਹਸਪਤਾਲ ਲੈ ਜਾਣਗੇ ਠੱਕੇ ਦੇ ਨਾਲ ਗੋਲੂ ਕੋਈ ਲਾ ਦੇਣਗੇ ਸੱਤ ਕੰਡੀਆਂ ਲਾ ਕੇ ਬੰਨ ਕੇ ਅਸਪੈਰ ਤੇ ਜਿਹੜੇ ਇੱਥੇ ਉਹਨਾਂ ਦੇ ਪਰਿਵਾਰ ਬੈਠੇ ਆ ਭੁੱਖ ਹੜਤਾਲ ਤੇ ਇਹਨਾਂ ਨੂੰ ਵੀ ਚੱਕ ਕੇ ਹਸਪਤਾਲ ਚ ਲੈ ਜਾਣਗੇ ਇਹ ਤੁਹਾਡੇ ਨਿਰਭਰ ਕਰਦਾ ਹੈ ਵੀ ਤੁਸੀਂ ਇੱਥੇ ਮੋਰਚਾ ਕਿਵੇਂ ਆਪਾਂ ਕਾਬਜਾਬ ਕਰਨਾ ਹੈ ਕਿਵੇਂ ਆਪਣੀ ਤਾਕਤ ਵਧਾਉਣੀ ਹੈ ਤੇ ਭਾਈ ਰੋਜ਼ ਜੋਤੀਆਂ ਬੰਨ ਕੇ ਪਿੰਡਾਂ ਦੇ ਵਿੱਚੋਂ ਇੱਥੇ ਵੱਧ ਤੋਂ ਵੱਧ ਸੰਗਤ ਇਕੱਠੀ ਕਰੋ ਜੇ ਚਾਹੋ ਨੇ ਆ ਕਿ ਸਾਡੀ ਜਿਹੜੀ ਆਵਾਜ਼ ਬਣੇ ਨੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜੇ ਲੜ ਰਹੇ ਨੇ ਲੜੇ ਨੇ ਅੱਜ ਵੀ ਜਿੱਲਾਂ ਦੇ ਵਿੱਚ ਬੈਠਿਆ ਕਸ਼ ਚੱਲ ਰਹੇ ਨੇ ਉਹਨਾਂ ਨੂੰ ਬਚਾਉਣ ਲਈ ਸਾਡਾ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ ਯਾਦ ਰੱਖਿਓ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਿਸੇ ਬੰਦੇ ਨੇ ਵੀ ਸਾਡੇ ਅੱਗੇ ਲੱ ਆ ਕੇ ਗੱਲ ਨਹੀਂ ਕਰਨੀ ਉਏ ਗਵਾਹੀ ਨਹੀਂ ਕਰਨੀ ਕਿ ਆਪਣੀ ਆਵਾਜ਼ ਨਹੀਂ ਬRAND ਕਰਨੀ ਕਿਉਂਕਿ ਇਹੀ ਹੋਣਾ ਵੀ ਯਾਰ ਮੁਰਤੇ ਕੋ ਪੁੱਛਦਾ ਤਾਂ ਹੈ ਨਹੀਂ ਮੈਂ ਲਾਂਬਾ ਨਹੀਂ ਦਿੰਦਾ ਤੇ ਨਾਮ ਹੈ ਇਹ ਆਸਾਨ ਜਿਤਾਉਣ ਦੀ ਕੋਸ਼ਿਸ਼ ਕਰ ਰਿਹਾ ਜਿਹੜਾ ਇਨਸਾਨ ਜਿਹੜਾ ਬੰਦਾ ਲੜ ਰਿਹਾ ਉਹ ਆਪਣੇ ਲੋਕਾਂ ਦੇ ਆਸਾਨ ਕਰਨ ਲਈ ਲੜ ਰਿਹਾ ਹੈ ਬੰਦਾ ਆਪਣੇ ਕੌਮੀ ਫਰਜ਼ ਨਿਭਾਉਂਦਾ ਹੈ ਇਨਸਾਨ ਹੈ ਜਿਹੜਾ ਆਪਣੇ ਦਰਦ ਨੂੰ ਲੈ ਕੇ ਚੱਲਦਾ ਹੈ ਆਪਣੀ ਤੜਫ ਨੂੰ ਲੈ ਕੇ ਚੱਲਦਾ ਹੈ ਆਪਣੀ ਆਰਥਾ ਗੈਰਤਾ ਕਰਕੇ ਬੰਦੇ ਚੱਲਦੇ ਆ ਉਹ ਕਹਿੰਦੇ ਆਸਾਨ ਨਹੀਂ ਕਰਦੇ ਹੁਣ ਪਰ ਫਿਰ ਵੀ ਸਾਡਾ ਫਰਜ਼ ਬਣਦਾ ਯਾਰ ਜਿਹੜੇ ਸਾਡੀ ਆਵਾਜ਼ ਬਣੇ ਐ ਅਸੀਂ ਅੱਜ ਉਹਨਾਂ ਦੀ ਆਵਾਜ਼ ਬਣਾਂ ਸੁਤੰਨਵਾਦ ਸਾਰੀ ਸੰਗਤ ਦਾ ਪ੍ਰਬੰਧਕਾਂ ਦਾ ਅੱਜ ਤੁਹਾਡੇ ਕੋਲੇ ਆ ਬੈਠ ਕੇ ਬਜ਼ਾਰਾਂ ਵਿੱਚ ਸਾਂਝੀਆਂ ਕਰਦੇ ਵੀ ਆਉਣ ਵਾਲਾ ਆਪਾਂ ਰਣਨੀਤੀ ਜਿਹੜੀ ਕਿਵੇਂ ਕਰਨੀ ਐ ਥੋੜਾ ਆਪਾਂ ਜਕਾਰੇ ਵੀ ਲਾਵਾਂਗੇ ਤੇ ਨਾਰੇ ਵੀ ਲਾਵਾਂਗੇ ਬੁਲੰਦ ਆਵਾਜ਼ ਦੇ ਵਿੱਚ ਜਵਾਬ ਦੇਣਾ ਉਸ ਤਰੀਕੇ ਦੇ ਨਾਲ ਪਤਾ ਲੱਗੇ ਕਿ ਹਾਂ ਲੋਕਾਂ 'ਚ ਜੋਸ਼ ਵੀ ਹੈਗਾ ਆਵਾ ਬੁਝੇ ਜ ਰਹਿੰਦੀਆਂ ਕਈ ਵਾਰੀ ਗੱਲਾਂ या आसमें गांत करी मोबाइल तक टिकट भी करी रही सो सारे मेरे ध्यान देन एस खत्म करा के रहा बंदी सिंह लिया पंजाब सरकार वर्दाबाद भले सोन वाहिगुरु जी ख़ालसा वाहेगुरु